ਜੇਰੇ ਇਲਾਜ ਲਈ ਪਿੰਡ ਹਰੀਪੁਰ ਖਾਲਸਾ ਦੇ ਇੱਕ ਨੌਜਵਾਨ ਗੁਰਵਿੰਦਰ ਸਿੰਘ ਪੁੱਤਰ ਸੁਖਦੇਵ ਸਿੰਘ ਨੇ ਪਿੰਡ ਦੇ ਹੀ ਕੁਝ ਨੌਜਵਾਨਾਂ ਤੇ ਤੇਜ਼ ਹਥਿਆਰਾਂ ਨਾਲ ਤੇ ਸਿਰ ਤੇ ਹਮਲਾ ਕਰਨ ਅਤੇ ਬੁਰੀ ਤਰ੍ਹਾਂ ਕੁੱਟਮਾਰ ਕਰਨ ਦੇ ਦੋਸ਼ ਲਗਾਏ ਹਨ। ਜਾਣਕਾਰੀ ਦਿੰਦੇ ਹੋਏ ਗੁਰਵਿੰਦਰ ਸਿੰਘ ਨੇ ਦੱਸਿਆ ਕਿ 23 ਮਾਰਚ ਨੂੰ ਉਹ ਪਿੰਡ ਵਿੱਚ ਹੀ ਇੱਕ ਸਮਾਗਮ ਵਿੱਚ ਮੌਜੂਦ ਸੀ। ਉੱਥੋਂ ਵਿਦੇਸ਼ ਤੋਂ ਪਰਤੇ ਇੱਕ ਨੌਜਵਾਨ ਨੇ ਉਸ ਨੂੰ ਆਵਾਜ਼ ਮਾਰ ਕੇ ਇੱਕ ਕਮਰੇ ਵਿੱਚ ਬੁਲਾ ਲਿਆ ਅਤੇ ਜਾਂਦੇ ਸਾਰ ਹੀ ਵਿਅਕਤੀ ਨੇ ਉਸ ਦੇ ਸਿਰ ਵਿੱਚ ਕਿਸੇ ਤੇਜ਼ ਹਥਿਆਰ ਨਾਲ ਹਮਲਾ ਕਰ ਦਿੱਤਾ ਅਤੇ ਉੱਥੇ ਮੌਜੂਦ ਉਸ ਦੇ ਹੋਰਨਾਂ ਸਾਥੀਆਂ ਨੇ ਵੀ ਉਸ ਨਾਲ ਕੁੱਟਮਾਰ ਸ਼ੁਰੂ ਕਰ ਦਿੱਤੀ ਅਤੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਹਮਲੇ ਕਾਰਨ ਉਸ ਦੇ ਸਿਰ ਵਿੱਚ ਅੱਠ ਟਾਂਕੇ ਲੱਗੇ ਅਤੇ ਖੱਬੀ ਬਾਂਹ ਦੋ ਥਾਂ ਤੋਂ ਟੁੱਟ ਗਈ ਅਤੇ ਹੋਰ ਵੀ ਸੱਟਾਂ ਲੱਗੀਆਂ। ਉਹਨਾਂ ਨੇ ਪੁਲਿਸ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ ਕਿ ਇਸ ਮਾਮਲੇ ਦੇ ਜਾਂਚ ਅਧਿਕਾਰੀ ਏਐਸਆਈ ਵਿਜੇ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਐਮਐਲਆਰ ਮਿਲ ਗਈ। ਰਿਪੋਰਟ ਦੇ ਆਧਾਰ ਤੇ ਜ਼ਖਮੀ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਪਿੰਡ ਪ੍ਰੋਗਰਾਮ ਸੀਗਾ ਜੀ ਜਾਗੋ ਦਾ, ਉੱਥੇ ਮੈਂ ਗਿਆ ਹੋਇਆ ਸੀਗਾ ਜੀ। ਮੈਨੂੰ ਪਹਿਲਾਂ ਮੁੰਡੇ ਨੇ ਹਾਕ ਮਾਰੀ ਆ, ਹਾਕ ਮਾਰ ਕੇ ਬੁਲਾਇਆ ਗਿਆ ਮੈਨੂੰ ਅੰਦਰ ਦਰਾਂ ਤੋਂ, ਅਤੇ ਉਹਨੇ ਮੇਰੇ ਸਿਰ ਵਿੱਚ ਚੱਕ ਕੇ ਤੇਜ਼ ਧਾਰ ਹਥਿਆਰ ਨਾਲ ਹਮਲਾ ਕੀਤਾ ਅਤੇ ਫਿਰ ਦੋ ਜਣੇ, ਤਿੰਨ ਜਣੇ ਹੋਰ ਆ ਗਏ ਪਿੱਛੋਂ, ਮੈਨੂੰ ਪਤਾ ਨਹੀਂ ਲੱਗਾ, ਮੇਰੇ ਅੱਖਾਂ ਮੂਹਰੇ ਹਨੇਰਾ ਆ ਗਿਆ। ਫਿਰ ਮੇਰੇ ਸਿਰ ਵਿੱਚ ਮਾਰਦੇ ਰਹੇ, ਪਿੱਛੋਂ ਫੜ ਕੇ ਬਾਹਾਂ 'ਤੇ ਮਾਰਦੇ ਰਹੇ ਜੀ, ਅਤੇ ਮੈਨੂੰ ਜ਼ਖਮੀ ਕਰ ਦਿੱਤਾ ਜੀ।
ਕਿੰਨੇ ਨੌਜਵਾਨ ਸੀ ਉਹ?
ਉਹ ਜੀ ਤਕਰੀਬਨ ਹੈਗੇ ਸੀ ਪੰਜ ਛੇ ਜਣੇ ਸੀਗੇ ਜੀ, ਜਿਨ੍ਹਾਂ 'ਚੋਂ ਮੈਂ ਤਿੰਨਾਂ ਨੂੰ ਤਾਂ ਦੇਖਿਆ, ਬਾਕੀ ਨਹੀਂ ਮੈਂ ਦੇਖੇ ਜੀ, ਉਹਨੇ ਪਿੱਛੇ ਵੜਿਆ ਸੀ।
ਤੁਹਾਨੂੰ ਜਾਣਦੇ ਨੇ ਸਾਰੇ ਉਹ?
ਹਾਂਜੀ, ਉਹਨਾਂ 'ਚੋਂ ਤਿੰਨ ਤਾਂ ਮੈਨੂੰ ਜਾਣਦੇ ਨੇ ਜਿਹੜੇ ਮੈਂ ਦੇਖੇ ਨੇ ਜੀ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਉਹਨਾਂ ਨਾਲ?
ਨਹੀਂ, ਪੁਰਾਣੀ ਕੋਈ ਨਹੀਂ ਜੀ।
ਤੁਸੀਂ ਪੁਲਿਸ ਕੰਪਲੇਂਟ ਵਗੈਰਾ ਕੀਤੀ ਕੋਈ ਨਹੀਂ?
ਹਾਂਜੀ, ਹਾਂਜੀ, ਕੀਤੀ ਹੈ ਜੀ। ਕੋਈ ਐਕਸ਼ਨ ਨਹੀਂ ਲਿਆ ਗਿਆ ਜੀ, ਸਾਨੂੰ ਇਨਸਾਫ ਚਾਹੀਦਾ ਜੀ।
ਇੱਕ ਮੈਡੀਕਲ ਚਿੱਟ ਸਿਵਲ ਹਸਪਤਾਲ ਫਿਲੌਰ ਤੋਂ ਖਜ਼ਾਨੇ ਗੁਰਵਿੰਦਰ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਪਿੰਡ ਹਰੀ ਖਾਲਸਾ ਮੌਸੂਲ ਹੋਈ ਹੈ, ਜੋ ਮਿਤੀ 24/3/24 ਨੂੰ ਗੁਰਵਿੰਦਰ ਸਿੰਘ ਐਡਮਿਟ ਹੋਇਆ ਸਿਵਲ ਹਸਪਤਾਲ ਫਿਲੌਰ ਸੱਟਾਂ ਲੱਗਣ ਕਰਕੇ, ਜਿਸ ਬਾਰੇ ਡਾਕਟਰ ਸਾਹਿਬ ਤੋਂ ਲਿਖਤੀ ਰਾਏ ਹਾਸਲ ਕੀਤੀ। ਡਾਕਟਰ ਸਾਹਿਬ ਨੇ ਮਜਰੂਹ ਨੂੰ ਬਿਆਨ ਦੇਣ ਦੇ ਫਿੱਟ ਦੱਸਿਆ ਅਤੇ ਵਿੱਚ ਛੁੱਟੀਆਂ ਆਉਣ ਕਰਕੇ ਉਹ ਮਜਰੂਹ ਗੁਰਵਿੰਦਰ ਸਿੰਘ ਦੀ ਜਿਹੜੀ ਹੈ ਕੰਪਿਊਟਰਾਈਜ਼ ਐਮਐਲਆਰ ਹੈ, ਉਹ ਹਜੇ ਮੌਸੂਲ ਨਹੀਂ ਹੋਈ। ਐਮਐਲਆਰ ਮੌਸੂਲ ਹੋਣ ਤੇ ਉਸ ਤੋਂ ਪਤਾ ਲੱਗੇਗਾ ਵੀ ਸੱਟ ਕਿਹੜੀ ਕਿਹੜੀ ਸੱਟ ਹੈ, ਉਸ ਹਿਸਾਬ ਨਾਲ ਉਹਦਾ ਬਿਆਨ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਵੇਗੀ।
ਧੰਨਵਾਦ।